ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਨਵੀਂ ਮਾਤਾ ਮਾਰਕੀਟ ਦੇ ਵਿੱਚ ਆ ਚੁੱਕੀ ਹੈ, ਪੀਲਾ ਸੂਟ ਪਾ ਕੇ ਕਿਵੇਂ ਛਮਛਮ ਕਰਦੀ ਨੱਚਦੀ ਨਜ਼ਰ ਆ ਰਹੀ ਹੈ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਇਹ ਕੋਈ ਭਾਈ ਛੋਟੀ ਮੋਟੀ ਪਖੰਡਣੀ ਨਹੀਂ ਹੈ। ਇਸ ਦੇ ਵਿੱਚ ਸਿੱਧੀ ਕਾਲੀ ਮਾਤਾ ਪ੍ਰਵੇਸ਼ ਹੋ ਜਾਂਦੀ ਹੈ। ਸਿਰਫ ਧੂਪ ਬੱਤੀ ਲਾ ਕੇ ਮਾੜਾ ਸਿਰ ਘੁਮਾਉਂਦੀ ਹੈ, ਜਦੀ ਮਾਤਾ ਦਾ ਜਿਹੜਾ ਅਵਤਾਰ ਆ ਇਸ ਜਨਾਨੀ ਦੇ ਵਿੱਚ ਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਪਖੰਡਵਾਦ ਕਿਸ ਹੱਦ ਤੱਕ ਵੱਧ ਚੁੱਕਿਆ ਹੈ ਕਿ ਲੋਕਾਂ ਨੇ ਤਾਂ ਦੇਵੀ ਦੇਵਤੇ ਨੂੰ ਇੰਨਾ ਵਿਹਲਾ ਸਮਝ ਲਿਆ ਜਾਂ ਇੰਨਾ ਉਹ ਸਮਝ ਲਿਆ ਕਿ ਉਹਨਾਂ ਨੇ ਇੱਕ ਫੂਕ ਮਾਰੀ, ਜਦੀ ਦੇਵੀ ਦੇਵਤਿਆਂ ਦੇ ਅਵਤਾਰ ਅਜਿਹੀਆਂ ਪਾਪੀ ਰੂਹਾਂ ਦੇ ਵਿੱਚ ਜਿਹੜੇ ਕਿ ਪ੍ਰਵੇਸ਼ ਕਰ ਜਾਂਦੇ ਨੇ। ਕੀ ਇਹਨਾਂ ਦਾ ਸਰੀਰ ਇੰਨਾ ਝੱਲਣ ਜੋਗਾ ਹੈਗਾ ਕਿ ਉਹ ਦੇਵੀ ਦੇਵਤਿਆਂ ਨੂੰ, ਜਿਨ੍ਹਾਂ ਨੇ ਆ ਜਿਹੜਾ ਕਿ ਲੋਕਾਂ ਨੂੰ ਚੰਗੇ ਰਾਹ ਦੇ ਉੱਤੇ ਪਾਇਆ, ਨਾ ਕਿ ਇਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਨਾਮ ਦੀ ਧੂਪ ਬੱਤੀ ਕਰਕੇ ਜਾਂ ਸਾਡੇ ਨਾਮ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਪਖੰਡਵਾਦ ਦੇ ਵਿੱਚ ਫਸਾਓ ਜਾਂ ਲੋਕਾਂ ਨੂੰ ਗਲਤ ਰਾਹਾਂ ਦੇ ਵਿੱਚ ਪਾਓ। ਕਿਹੜੇ ਦੇਵਤੀ ਦੇਵ ਦੇਵੀ ਦੇਵਤੇ ਨੇ ਅਜਿਹਾ ਕੀਤਾ? ਜਿਵੇਂ ਇਹ ਲੋਕ ਪਖੰਡੀ ਜਿਹੜੇ ਬਣੇ ਹੋਏ ਨੇ, ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ ਤੇ ਲੋਕਾਂ ਨੂੰ ਇਹ ਸ਼ੋਅ ਕਰਦੇ ਨੇ ਕਿ ਉਹਨਾਂ ਦੇ ਵਿੱਚ ਕਾਲੀ ਮਾਤਾ ਆ ਗਈ ਆ। ਇਹਨਾਂ ਨੇ ਤਾਂ ਕਾਲੀ ਮਾਤਾ ਇੰਨੀ ਕੁ ਵਿਹਲੀ ਕਰ ਰੱਖੀ ਆ ਕਿ ਇਹ ਤਾਂ ਜਿਵੇਂ ਬੈਲ ਵਜਾਉਂਦੇ ਨੇ ਵੀ ਭਾਈ ਜਦੀ ਮਾਤਾ ਤਿਆਰ ਬੈਠੀ, ਵੀ ਦੇਖੋ ਕਿਹੜੇ ਦਰਬਾਰ ਦੇ ਵਿੱਚੋਂ ਹਾਕ ਮਾਰੂ ਕੋਈ ਉਹਨੂੰ, ਤੇ ਮਾਤਾ ਜਦੀ ਉਹਨਾਂ ਦੇ ਵਿੱਚ ਪ੍ਰਵੇਸ਼ ਹੋ ਜਾਂਦੀ ਹੈ। ਤਾਂ ਇਹ ਕਿੱਦਾਂ ਹੋ ਸਕਦਾ ਕਿ ਤੁਹਾਡਾ ਸਰੀਰ ਝੱਲਣ ਯੋਗ ਹੈਗਾ ਕਿ ਤੁਸੀਂ ਇੱਕ ਪਵਿੱਤਰ ਆਤਮਾ ਨੂੰ ਆਪਦੇ ਵਿੱਚ ਪ੍ਰਵੇਸ਼ ਕਰਵਾ ਲਵੋ? ਤਾਂ ਇਹ ਲੋਕਾਂ ਨੂੰ ਪਖੰਡਵਾਦ ਦੇ ਵਿੱਚ ਫਸਾਇਆ ਜਾ ਰਿਹਾ, ਪਰ ਲੋਕ ਇਸ ਚੀਜ਼ ਤੋਂ ਅਣਜਾਣ ਨੇ ਜਾਂ ਫਿਰ ਲੋਕ ਇਸ ਚੀਜ਼ ਨੂੰ ਸਮਝਣਾ ਨਹੀਂ ਚਾਹੁੰਦੇ। ਇਹ ਹੁਣ ਲੋਕਾਂ ਦੇ ਉੱਤੇ ਜਿਹੜਾ ਕਿ ਡਿਪੈਂਡ ਕਰਦਾ, ਕਿਉਂਕਿ ਪਖੰਡਵਾਦ ਨੂੰ ਵਧਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਲੋਕਾਂ ਦਾ ਆ। ਚਾਰੇ ਪਾਸੇ ਪਖੰਡਵਾਦ ਦਾ ਬੋਲਬਾਲਾ ਹੋ ਚੁੱਕਿਆ। ਮੈਂ ਕਿਹਾ ਰੋੜਾ ਚੱਕੇ ਤੋਂ ਤੁਹਾਨੂੰ ਪਖੰਡੀ ਮਿਲਣਗੇ। ਸਭ ਤੋਂ ਵੱਧ ਜਨਾਨੀਆਂ ਪਖੰਡਵਾਦ ਦੇ ਵਿੱਚ ਫਸੀਆਂ ਹੋਈਆਂ, ਉਹਨਾਂ ਨੂੰ ਪਤਾ ਵੀ ਸਭ ਤੋਂ ਵੱਧ ਡੇਰੇ ਦੇ ਵਿੱਚ ਬੰਦੇ ਫਿਰ ਤਾਂ ਹੀ ਆਉਣਗੇ ਜੇ ਜਨਾਨੀਆਂ ਨੇ ਅਜਿਹਾ ਕੰਮ ਫੜ ਲਿਆ। ਤਾਂ ਜਨਾਨੀਆਂ ਕੀ, ਬੰਦੇ ਕੀ, ਸਾਰੇ ਇਸ ਕੰਮ ਨੂੰ ਹੋ ਗਏ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਭਾਈ ਹੋਰ ਕਿਸੇ ਕੰਮ ਦੇ ਵਿੱਚ ਪੈਸਾ ਨਹੀਂ, ਤੁਸੀਂ ਦਸ ਮਿੰਟ ਸਿਰ ਘੁਮਾਓ, ਸੰਗਤਾਂ ਆਉਣਗੀਆਂ, ਦਸ ਦਸ ਰੁਪਈਏ ਚੜਾਉਣਗੀਆਂ। ਜਿਹਦਾ ਕੰਮ ਵਾਰੇ ਨਿਆਰੇ ਹੋ ਗਏ, ਉਹਨੇ ਆਪ ਹੀ ਕਿਸੇ ਨੇ ਚਾਲੀ, ਕਿਸੇ ਨੇ ਪੰਜਾਹ, ਕਿਸੇ ਨੇ ਸੋਨੇ ਦੀ ਚੀਜ਼, ਕਿਸੇ ਨੇ ਚਾਂਦੀ ਦਾ ਗਹਿਣਾ, ਕਿਸੇ ਨੇ ਕੱਪੜੇ ਲੀੜੇ, ਮੈਂ ਕਿਹਾ ਮਾਲੋ ਮਾਲ ਕਰ ਦਿੰਦੇ ਨੇ ਬਾਬੇ ਨੂੰ। ਜਿਹੜੇ ਬਾਬਾ ਇਹ ਪਹਿਲਾਂ ਟੁੱਟੀ ਸਾਈਕਲ ਦੇ ਉੱਤੇ ਫਿਰਦੇ ਨੇ, ਤੁਹਾਡੇ ਸਿਰ ਤੇ ਉਹ ਚੰਗੀਆਂ ਗੱਡੀਆਂ ਲੈ ਲੈਂਦੇ ਨੇ, ਫਿਰ ਤੁਸੀਂ ਆ ਜਾਂਦੇ ਹੋ ਸਾਈਕਲਾਂ ਦੇ ਉੱਤੇ। ਪਰ ਤੁਸੀਂ ਇਸ ਚੀਜ਼ ਨੂੰ ਸਮਝਦੇ ਨਹੀਂ ਹੈਗੇ। ਤੁਹਾਨੂੰ ਲੱਗਦਾ ਕਿ ਸ਼ਾਇਦ ਇਹਨਾਂ ਪਖੰਡੀਆਂ ਕੋਲ ਜਾ ਕੇ ਤੁਹਾਡਾ ਭਲਾ ਹੁੰਦਾ, ਤੁਹਾਡੇ ਦੁੱਖ ਦਰਦ ਨੇ ਜਿਹੜੇ ਕਿ ਦੂਰ ਹੁੰਦੇ ਨੇ, ਪਰ ਅਜਿਹਾ ਨਹੀਂ ਹੋ ਸਕਦਾ। ਜਿਹੜੇ ਲੋਕ ਤੁਹਾਨੂੰ ਇਹ ਸ਼ੋਅ ਕਰਦੇ ਨੇ ਕਿ ਸਾਡੇ ਵਿੱਚ ਦੇਵੀ ਦੇਵਤੇ ਆਉਂਦੇ ਨੇ, ਤਾਂ ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਲਿਆ ਕਰੋ। ਜਿਸ ਤਰੀਕੇ ਦੇ ਨਾਲ ਇਹ ਕਹਿੰਦੇ ਨੇ, ਤੁਸੀਂ ਆਪਣੇ ਘਰ ਦੇ ਵਿੱਚ ਧੂਪ ਬੱਤੀ ਕਰਨ ਲੱਗ ਜਾਓ, ਤੁਸੀਂ ਦੇਵੀ ਦੇਵਤਿਆਂ ਨੂੰ ਧਿਆਉਣ ਲੱਗ ਜਾਓ, ਕੀ ਤੁਹਾਡੇ ਵਿੱਚ ਆਤਮਾ ਆਉਣ ਲੱਗ ਜੂਗੀ ਦੇਵੀ ਦੇਵਤਿਆਂ ਦੀ? ਨਹੀਂ। ਠੀਕ ਆ, ਤੁਹਾਡੇ ਦੁੱਖ ਦਰਦ ਨੇ, ਅਸੀਂ ਆਪਣੇ ਤਕਲੀਫਾਂ, ਆਪਣੇ ਧਰਮ ਨੂੰ ਜਿਹਨੂੰ ਵੀ ਅਸੀਂ ਮੰਨਦੇ ਹਾਂ, ਅਸੀਂ ਸੱਚੇ ਦਿਲੋਂ ਤੋਂ ਉਹਨਾਂ ਨੂੰ ਆਪਣੀ ਤਕਲੀਫਾਂ ਦੱਸਦੇ ਆ, ਪਰ ਜਿਹੜੇ ਅਜਿਹੇ ਲੋਕ ਨੇ, ਜਿਹੜੇ ਦੇਹਧਾਰੀ ਲੋਕ ਨੇ, ਕਹਿੰਦੇ ਨੇ ਵੀ ਸਾਡੇ ਵਿੱਚ ਆਤਮਾ ਆ ਗਈ, ਤੇ ਅਜਿਹਾ ਨਹੀਂ ਹੋ ਸਕਦਾ। ਇਹ ਲੋਕਾਂ ਨੂੰ ਪਖੰਡਵਾਦ ਦੇ ਵਿੱਚ ਫਸਾ ਰਹੇ ਨੇ, ਅੰਧ ਵਿਸ਼ਵਾਸ ਦੇ ਵਿੱਚ ਫਸਾ ਰਹੇ ਨੇ। ਲੋਕਾਂ ਨੂੰ ਸਮਝਣ ਦੀ ਲੋੜ ਆ, ਤਾਂ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਪਖੰਡਵਾਦ ਦੇ ਵਿੱਚੋਂ ਨਿਕਲਣ ਤੇ ਹੋਰ ਲੋਕਾਂ ਨੂੰ ਵੀ ਜਿਹੜਾ ਕਿ ਸੁਚੇਤ ਕਰਨ। ਤੁਹਾਨੂੰ ਕੀ ਲੱਗਦਾ, ਜਿਹੜੇ ਪਖੰਡੀਆਂ ਨੂੰ ਮੰਨਦੇ ਨੇ, ਖਾਸ ਕਰਕੇ ਉਹ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਤੁਸੀਂ ਇੱਕ ਪਖੰਡੀਆਂ ਕੋਲ ਜਾਂਦੇ ਹੋ, ਤੁਹਾਨੂੰ ਕਿੰਨਾ ਕੁ ਲੱਗਦਾ ਕਿ ਤੁਹਾਡਾ ਜਿਹੜਾ ਇਲਾਜ ਉੱਥੇ ਹੋ ਰਿਹਾ, ਜਾਂ ਤੁਹਾਡੇ ਉੱਤੇ ਕਿਸੇ ਨੇ ਕਰਿਆ ਕਰਾਇਆ ਤੇ ਜਾਂ ਤੁਹਾਡਾ ਘਰ ਦੇ ਵਿੱਚ ਕੋਈ ਵਾਧਾ ਨਹੀਂ ਹੋ ਰਿਹਾ ਸੀ, ਹੁਣ ਹੋਣ ਲੱਗ ਗਿਆ ਬਾਬਿਆਂ ਕੋਲ ਜਾ ਕੇ, ਕੀ ਐਵੇਂ ਹੋ ਸਕਦਾ ਹੈ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Bureau report, Chankata news.